ਕੇਰਾਂ ਇੱਥੋਂ ਨਾ ਕੱਢ ਲਗੇ ਅੱਗ ਜੀ।
ਅੱਜ ਬਠਿੰਡਾ ਜ਼ਿਲ੍ਹੇ ਵੱਲੋਂ ਜਿਹੜਾ ਲੰਗਰ ਦੀ ਤਿਆਰੀ ਹੈ
ਹਜੇ ਤਾਂ ਅੱਗ ਹੀ ਨਹੀਂ
ਹੋ ਰਹੀ ਹੈ। ਸੋ ਸਾਰੇ ਸਾਡੇ ਵੀਰ ਸੇਵਾਦਾਰ ਲੱਗੇ ਪਏ ਹੈ ਤੇ ਆਹ ਸਾਡੇ ਵੀਰ ਮਹਿਮਾ ਸਰਜਾ ਆ ਯਾਤਰੀ ਤੋਂ, ਆਹ ਸਾਡਾ ਵੀਰ ਦਿਉਣਾ ਤੇ ਆਹ ਸਾਡੀ ਮਾਤਾ ਜੀਦੇ ਤੋਂ ਆਇਆ ਭਾਈ ਜਲੰਧਰ ਸਿੰਘ ਦੀ ਮਾਤਾ। ਹਾਂ,
ਜੇ ਉਹਨੇ ਨਾ ਵਜਾ ਦੇ ਮੇਰਾ।
ਤੇ ਆਹ ਸਾਡੀਆਂ ਬੀਬੀਆਂ ਹੋਰ ਬੈਠੀਆਂ। ਆਹ ਮਾਤਾ ਸਾਡੀਆਂ ਬੁੱਟਰ ਬੁੱਟਰ ਸਰੀਕੇ ਤੋਂ। ਇਹ ਵੇਖੋ ਸਾਡੀਆਂ ਮਾਤਾ ਅੱਸੀ ਅੱਸੀ ਸਾਲਾਂ ਦੀਆਂ ਜਿਹੜੀਆਂ ਲੰਗਰ ਦੀ ਤਿਆਰੀ ਕਰ ਰਹੀਆਂ। ਸੋ ਆਹ ਅਸੀਂ ਲੰਗਰ ਆ ਜਿਹੜਾ ਸ਼ੁਰੂ ਕਰਤਾ ਤੇ ਸਾਡੀਆਂ ਮਾਤਾ ਬੁੱਟਰ ਸਰੀਕੇ ਤੇ ਸੰਗਤ ਤੇ ਜੀਦਾ ਪਿੰਡ ਤੇ ਮੌੜ।
ਲੈ ਮਾਤਾ, ਉਧਰ ਰੱਖ ਦੇ।
ਸੋ ਇਹ ਸਾਡੀਆਂ ਸਾਰੀਆਂ ਬੀਬੀਆਂ ਅੱਜ ਇੱਥੇ ਲੰਗਰ ਦੀ ਤਿਆਰੀ ਕਰ ਰਹੀਆਂ, ਜੋ ਬਠਿੰਡੇ ਜ਼ਿਲ੍ਹੇ ਵੱਲੋਂ ਲੰਗਰ ਲਗਾਇਆ ਜਾ ਰਿਹਾ ਹੈ। ਸੋ ਇਹ ਸਾਡੀਆਂ ਬੀਬੀਆਂ ਅੱਜ ਪੰਦਰਾਂ ਅਠਾਰਾਂ ਬੀਬੀਆਂ ਇੱਥੇ ਜਿਹੜੀਆਂ ਲੰਗਰ ਦੀ ਤਿਆਰੀ ਕਰ ਰਹੀਆਂ। ਸੋ ਸਾਰੇ ਬਠਿੰਡੇ ਜ਼ਿਲ੍ਹੇ ਦੇ ਵਾਸੀਆਂ ਨੂੰ ਬੇਨਤੀ ਹੈ ਕਿ ਜਿਹੜੇ ਧਰਨੇ ਤੇ ਆਏ ਆ ਉਹ ਬਠਿੰਡੇ ਜ਼ਿਲ੍ਹੇ ਚੋਂ ਹੀ ਲੰਗਰ ਛਕਣ, ਕਿਉਂਕਿ ਸਾਡੇ ਵਲੰਟੀਅਰਾਂ ਨੇ ਪੂਰੀ ਤਿਆਰੀ ਕਰਤੀ ਤੇ ਇੱਥੇ ਜਿਹੜਾ ਪਹਿਰੇ ਦੀ ਰਸਮ ਹੈ ਉਹ ਵੀ ਆਪਾਂ ਸ਼ਾਮ ਨੂੰ ਸ਼ੁਰੂ ਕਰ ਦੇਣੀ ਹੈ। ਤਿੰਨ ਚਾਰ ਦਿਨ ਹੋ ਗਏ ਜਿਹੜਾ ਪਹਿਰਾ ਆਪਣਾ ਚੱਲ ਰਿਹਾ। ਸੋ ਸਾਰੇ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਪਹਿਰੇ ਤੇ ਵੀ ਪਹੁੰਚਣ ਦੀ ਤਿਆਰੀ ਕਰਨ ਤੇ ਸਬਜ਼ੀ ਸਾਡੀ ਬਣ ਗਈ ਤੇ ਰੋਟੀਆਂ ਦੀ ਤਿਆਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਬੋਲਣਾ ਕਿਸੇ ਨੇ?
ਕੁਲਵਿੰਦਰ ਬੋਲੂਗੀ।
ਬੋਲ ਦੇ ਬਈ। ਆ ਜਾ ਮਾਤਾ, ਤੂੰ ਆ,
ਉਹ ਬੋਲੀ ਕਰ ਫਿਰ ਉਹਨਾਂ ਨੂੰ ਘੱਲਾਂਗੇ ਜੇ ਜਵਾਕਾਂ ਨੇ ਸਾਨੂੰ ਨਹੀਂ ਘੱਲੇ।
ਹੈਲੋ।
ਤੂੰ ਕੱਟ ਦੇ ਫੋਨ। ਆ ਸਾਡੇ ਮਾਤਾ ਜੀਦੇ ਤੋਂ ਆਏ ਆ, ਅੱਜ ਹੁਣੇ ਹੀ ਆਏ ਤੇ ਆਉਣ ਸਾਰੀ ਰੋਟੀਆਂ ਤੇ ਲੱਗ ਗਏ ਵਿਚਾਰੇ। ਆਓ ਜੀ ਮਾਤਾ, ਬੋਲੋ ਕੀ ਕਹਿਣਾ ਚਾਹੁੰਦੇ ਆ?
ਪਹਿਲਾਂ ਤਾਂ ਜੀ ਗੁਰਫਤਿਹ ਪ੍ਰਵਾਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਐ ਨੂੰ ਥੋੜੀ ਐ ਮਗਰ ਆ ਜਾਣੀ ਐ। ਹਾਂ,
ਫਤਿਹ ਤੋਂ ਉਪਰੰਤ ਬੇਨਤੀ ਹੈ ਕਿ ਇਹ ਬੀਬੀਆਂ ਦਾ ਹੌਸਲਾ ਬੜਾ ਬੁਲੰਦ ਹੈ। ਦਸ ਦਸ ਪੰਦਰਾਂ ਪੰਦਰਾਂ ਬੀਬੀਆਂ ਦੇ ਜਥੇ ਲੰਗਰਾਂ ਦੇ ਵਿੱਚ ਪਹੁੰਚ ਰਹੇ ਆ ਤੇ ਵੀਰਾਂ ਨੂੰ ਸੱਦਾ ਦਿੰਨੇ ਆ ਅਸੀਂ ਕਿ ਵੀਰੋ ਆ ਕੇ ਪ੍ਰਸ਼ਾਦਾ ਛਕੋ।
ਤੂੰ ਵੀ ਐ ਨੂੰ ਮੂੰਹ ਕਰ ਲੈ ਬਈ।
ਤੇ ਬਾਕੀ ਜਿਹੜੀ ਮੋਦੀ ਸਰਕਾਰ ਨੂੰ ਸਾਡੀ ਚੇਤਾਵਨੀ ਹੈ ਕਿ ਕੁਛ ਤੂੰ ਸੋਚ ਲੈ ਮੋਦੀਆ, ਐਨੀ ਦੁਨੀਆ ਤੇਰੇ ਤੈਨੂੰ ਗਾਲਾਂ ਕੱਢਦੀ ਐ, ਤੇਰੇ ਤੇ ਖਿਲਾਫ ਐ, ਕਿਸੇ ਦੀਆਂ ਤਾਂ ਤੈਨੂੰ ਦਰਸੀਸਾਂ ਲੱਗ ਹੀ ਜਾਣਗੀਆਂ। ਤੇ ਕਿਉਂ ਦਰਸੀਸਾਂ ਲੈਣਾ ਤੂੰ? ਸਾਡਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਇਸ ਦੁਨੀਆ ਦੀ ਖਾਤਰ ਕਿ ਸਾਡੇ ਬੱਚਿਆਂ ਦੀਆਂ ਜ਼ਮੀਨਾਂ ਬਚ ਜਾਣ, ਤੇ ਤੈਨੂੰ ਕਿਸੇ ਤੇ ਵੀ ਤਰਸ ਨਹੀਂ ਆਉਂਦਾ। ਤੂੰ ਕਿਉਂ ਇਹਨਾਂ ਬੱਚਿਆਂ ਦਾ ਦੁਸ਼ਮਣ ਬਣਿਆ ਬੈਠਾ ਹੈ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਦੀਪੂ ਨੂੰ ਪਾ ਦਿਓ।
ਸੋ ਦੋਸਤੋ, ਇਹ ਸਨ ਸਾਡੀਆਂ ਮਾਤਾ ਜਿਨ੍ਹਾਂ ਨੇ ਬੋਲ ਕੇ ਤੁਹਾਨੂੰ ਵੀਡੀਓ ਵੀ ਪਾਈ ਹੈ ਤੇ ਲੰਗਰ ਦੀ ਤਿਆਰੀ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਪਹੁੰਚ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।